ਮੈਮ, ਸਭ ਤੋਂ ਪਹਿਲਾਂ ਤੁਹਾਡਾ ਕੀ ਨਾਮ ਹੈ ਔਰ ਡੈਜ਼ਿਗਨੇਸ਼ਨ ਕੀ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਰਮਨਪ੍ਰੀਤ ਕੌਰ ਹੈ ਤੇ ਮੈਂ as epidemiologist civil surgeon office 'ਚ ਕੰਮ ਕਰਦੀ ਹਾਂ।
ਮੈਮ, dengue ਨੂੰ ਲੈ ਕੇ ਗੱਲ ਕਰੀਏ ਤਾਂ ਲਗਾਤਾਰ dengue ਦਾ ਪ੍ਰਕੋਪ ਜਾਰੀ ਹੈ, ਲਗਾਤਾਰ ਕੇਸਿਸ ਸਾਹਮਣੇ ਆ ਰਹੇ ਨੇ। ਕਿੰਨੇ ਕੇਸ ਹੁਣ ਤੱਕ ਸਾਹਮਣੇ ਆਏ ਨੇ ਔਰ ਕਿਸ ਤਰੀਕੇ ਦੇ ਇੰਤਜ਼ਾਮ ਨੇ?
total ਹੁਣ ਤੱਕ 531 ਕੇਸਿਸ ਲੁਧਿਆਣੇ ਦੇ ਆ ਚੁੱਕੇ ਨੇ। ਅੱਜ 23 ਕੇਸਿਸ ਆਏ ਨੇ ਤੇ 49 ਐਡਮਿਟਡ ਕੇਸਿਸ ਨੇ, ਜਿਨ੍ਹਾਂ ਚੋਂ 3 ਸਰਕਾਰੀ ਦੇ ਵਿੱਚ ਐਡਮਿਟਡ ਨੇ ਤੇ 46 ਪ੍ਰਾਈਵੇਟ ਹਸਪੀਟਲਸ 'ਚ ਨੇ। ਤੇ ਸਾਡੇ ਵੱਲੋਂ ਜੋ ਟੈਸਟਿੰਗ ਹੈ NS1 IgM, ਉਹ SSH Ludhiana, Jagraon, civil hospital Ludhiana, SSH Khanna and Jagraon ਦੇ ਵਿੱਚ ਫ੍ਰੀ ਹੁੰਦੀ ਹੈ। ਤੇ ਬੈੱਡਸ, ਵਾਰਡਸ ਅਲੱਗ ਤੋਂ ਬਣਾਏ ਗਏ ਨੇ dengue ਦੇ ਮਰੀਜ਼ਾਂ ਦੇ, 90, ਅਪਰੋਕਸੀਮੇਟਲੀ 90 100 ਬੈੱਡਸ ਬਣਾਏ ਗਏ ਨੇ।
ਇਸ ਤੋਂ ਇਲਾਵਾ ਗੱਲ ਕਰੀਏ ਜੀ, ਸਿਵਲ ਹਸਪੀਟਲ ਦੇ ਵਿੱਚ ਕਿੰਨੇ ਬੈੱਡ ਅਵੇਲੇਬਲ ਹੈਗੇ? ਅਗਰ ਐਮਰਜੈਂਸੀ ਕੁਝ ਕੇਸਿਸ ਆ ਜਾਂਦੇ ਨੇ ਤਾਂ ਕਿਸ ਤਰੀਕੇ ਦੇ ਇੰਤਜ਼ਾਮ ਨੇ ਅਦਰ ਹਸਪੀਟਲ ਦੇ ਨਾਲ ਟਾਈ ਅਪ?
ਉੱਥੇ ਅਲੱਗ ਤੋਂ ਵਾਰਡਸ ਬਣਾਏ ਗਏ ਨੇ dengue ਤੇ ਪ੍ਰੋਪਰ ਉੱਥੇ ਟੈਸਟਿੰਗ ਕਿਟਸ ਅਵੇਲੇਬਲ ਨੇ।
ਅਗਰ ਕੋਈ ਸ਼ੱਕੀ ਆਂਦਾ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ? ਕਿਉਂਕਿ ਆਮ ਤੌਰ ਤੇ ਘਰਾਂ ਦੇ ਵਿੱਚ ਵੀ ਜਾ ਕੇ ਜਿਹੜੀ ਚੈਕਿੰਗ ਆ, ਹੈਲਥ ਵਿਭਾਗ ਲਗਾਤਾਰ ਕਰ ਰਿਹਾ।
ਹਾਂਜੀ, ਸਾਡੀ ਟੀਮਸ ਜਾਂਦੀਆਂ ਨੇ, ਘਰਾਂ ਦੇ ਵਿੱਚ ਜਾਂਦੀਆਂ ਨੇ ਤੇ ਉੱਥੇ ਆਈਸੀ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ। ਲੋਕਾਂ ਨੂੰ ਅਵੇਅਰ ਕੀਤਾ ਜਾਂਦਾ ਹੈ ਕਿ ਜੋ ਘਰੇ ਜੋ ਪਾਣੀ ਖੜਾ ਨਾ ਰੱਖਿਆ ਜਾਵੇ, ਉਹਨੂੰ ਬਾਰ-ਬਾਰ ਚੇਂਜ ਕੀਤਾ ਜਾਵੇ, ਜਿੱਦਾਂ ਗਮਲਿਆਂ ਦੇ ਵਿੱਚ ਜਾਂ ਟੈਂਕੀਆਂ ਦੇ ਵਿੱਚ ਜਾਂ ਕੂਲਰ ਦੇ ਵਿੱਚ, ਉਹਨੂੰ ਬਾਰ-ਬਾਰ ਚੇਂਜ ਕੀਤਾ ਜਾਵੇ। ਤੇ ਜੇ ਉਹਨਾਂ ਨੂੰ ਕੋਈ ਵੀ ਸਿੰਪਟਮਸ ਮਿਲਦੇ ਨੇ, ਕੋਈ ਵੀ ਬੁਖਾਰ ਜਾਂ ਚਿਲਸ ਵਗੈਰਾ ਫੀਲ ਹੁੰਦੇ ਨੇ, ਤਾਂ ਉਹ ਟੈਸਟ ਕਰਾ ਸਕਦੇ ਨੇ ਸਰਕਾਰੀ ਸੰਸਥਾ ਤੋਂ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ ਪੰਜਾਬ ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ, ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।